ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਨੀਵਾਂ ਕੌਣ, ਕਹਾਣੀਕਾਰ ਨੇ ਜੀ ਸੁਰਿੰਦਰ ਗੀਤ। ਬਲਦੇਵ ਸਿੰਘ ਨੇ ਪਤਨੀ ਨੂੰ ਕਿਹਾ, ਕਰਤਾਰ ਕੁਰੇ, ਤੂੰ ਆਪਣੀ ਜੇਬ 'ਚ ਮਿੱਠੀਆਂ ਗੋਲੀਆਂ ਰੱਖਦੀ ਹੁੰਨੀ ਐ, ਦੇਖ ਖਾਂ ਕੋਈ ਗੋਲੀ ਹੈਗੀ ਕਿ ਨਹੀਂ? ਸ਼ੁਕਰ ਹੈ ਗਰਮੀਆਂ ਦੇ ਦਿਨ ਸਨ। ਸਿਆਲਾਂ ਦੇ ਦਿਨਾਂ 'ਚ ਤਾਂ ਇਸ ਠੰਡੇ ਮੁਲਕ 'ਚ, ਖਾਸ ਕਰਕੇ ਕੈਲਗਰੀ ਸ਼ਹਿਰ ਦੇ ਕਿਸੇ ਪਾਰਕ 'ਚ ਬੰਦਾ ਕੁਲਫੀ ਵਾਂਗ ਜੰਮ ਜਾਂਦਾ। ਬਲਦੇਵ ਸਿੰਘ ਤੇ ਉਹਦੇ ਘਰ ਵਾਲੀ ਪਾਰਕ 'ਚ ਇੱਕ ਬੈਂਚ 'ਤੇ ਬੈਠੇ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਸਨ। ਜਾਣ ਤਾਂ ਕਿੱਧਰ ਜਾਣ? ਆਸੇ-ਪਾਸੇ ਕੋਈ ਆਪਣਾ ਨਹੀਂ ਸੀ ਦਿਖਾਈ ਦਿੰਦਾ। ਸਮਝ ਵੀ ਕੰਮ ਨਹੀਂ ਸੀ ਕਰ ਰਹੀ। ਸਵੇਰ ਦਾ ਕੁਝ ਖਾਧਾ ਪੀਤਾ ਵੀ ਨਹੀਂ ਸੀ। ਸਾਹਮਣੇ ਟਿਮ ਹਾਰਟਨ ਦਿਖਾਈ ਦੇ ਰਿਹਾ ਸੀ, ਪਰ ਤੁਰ ਕੇ ਜਾਣ ਦੀ ਹਿੰਮਤ ਕਿੱਥੋਂ ਲਿਆਉਂਦੇ? ਬਲਦੇਵ ਸਿੰਘ ਦੀ ਜੇਬ ਵਿੱਚ ਕੇਵਲ ਦਸ ਡਾਲਰ ਦਾ ਨੋਟ ਤੇ ਭਾਨ ਸੀ। ਜੇ ਟਿਮ ਹਾਰਟਨ ਜਾਣ ਵੀ ਤਾਂ ਦਸਾਂ ਡਾਲਰਾਂ ਦਾ ਕੀ ਆਉਣਾ ਸੀ? ਅੰਗਰੇਜ਼ੀ 'ਚ ਗੱਲਬਾਤ ਕੌਣ ਕਰੂ? ਕਰਤਾਰ ਕੌਰ ਨੇ ਆਪਣੀ ਜੈਕਟ ਦੀ ਜੇਬ ਫਰੋਲੀ ਤਾਂ ਕਿਸੇ ਭਲੇ ਵੇਲੇ ਦੀਆਂ ਪਈਆਂ ਤਿੰਨ ਚਾਰ ਮਿੱਠੀਆਂ ਗੋਲੀਆਂ ਨਿਕਲ ਆਈਆਂ। ਉਹਨੇ ਇੱਕ ਗੋਲੀ ਬਲਦੇਵ ਸਿੰਘ ਦੇ ਹੱਥ 'ਤੇ ਧਰੀ ਤੇ ਦੂਜੀ ਪੇਪਰ ਲਾਹ ਕੇ ਆਪਣੇ ਮੂੰਹ 'ਚ ਪਾ ਲਈ। ਹੌਲੀ-ਹੌਲੀ ਚੂਸਣ ਲੱਗ ਪਈ। ਮਿੱਠੀ ਗੋਲੀ ਨੇ ਦੋਨਾਂ 'ਚ ਜਾਨ ਪਾ ਦਿੱਤੀ। ਕਰਤਾਰ ਕੌਰ ਦੀ ਜੇਬ 'ਚ ਪਈਆਂ ਦੋ ਹੋਰ ਗੋਲੀਆਂ ਇਸ ਸਮੇਂ ਬਹੁਤ ਸਹਾਈ ਜਾਪਦੀਆਂ ਸਨ। ਕਰਤਾਰ ਕੌਰ ਨੇ ਆਪਣੀ ਜੇਬ ਨੂੰ ਘੁੱਟ ਕੇ ਫੜ ਲਿਆ ਕਿ ਕਿਤੇ ਇਹ ਗੋਲੀਆਂ ਜੇਬ 'ਚੋਂ ਡਿੱਗ ਨਾ ਪੈਣ। ਬਲਦੇਵ ਸਿੰਘ ਬੈਂਚ ਤੋਂ ਉੱਠਿਆ ਤੇ ਦੋ ਚਾਰ ਕਦਮ ਇੱਧਰ-ਉੱਧਰ ਤੁਰਨ ਪਿੱਛੋਂ ਦੂਜੇ ਬੈਂਚ 'ਤੇ ਜਾ ਬੈਠਾ। ਕੁਝ ਮਿੰਟਾਂ ਬਾਅਦ ਕਰਤਾਰ ਕੌਰ ਵੀ ਉਹਦੇ ਮਗਰ ਚਲੀ ਗਈ ਤੇ ਨਾਲ ਦੇ ਬੈਂਚ 'ਤੇ ਜਾ ਬੈਠੀ। ਉੱਡਦਾ ਉੱਡਦਾ ਇੱਕ ਪੱਤਾ ਬਲਦੇਵ ਸਿੰਘ ਦੀ ਜੈਕਟ 'ਤੇ ਅੜ ਗਿਆ। ਉਹਨੇ ਪੱਤੇ ਨੂੰ ਹੱਥ 'ਚ ਇਉਂ ਫੜਿਆ ਜਿਵੇਂ ਉਹਦਾ ਕੁਝ ਲੱਗਦਾ ਹੋਵੇ। ਪੱਤੇ ਨੂੰ ਗਹੁ ਨਾਲ ਦੇਖਿਆ, ਦੋਨਾਂ ਹੱਥਾਂ 'ਚ ਪਲੋਸਣ ਲੱਗ ਪਿਆ, ਜਿਵੇਂ ਪੱਤਾ ਉਹਨੂੰ ਕੋਈ ਰਾਹ ਦੱਸੇਗਾ। ਪੱਤਾ ਆਪਣੇ ਟਾਹਣ ਤੋਂ ਟੁੱਟ ਕੇ ਹਵਾ ਵਿੱਚ ਭਟਕ ਰਿਹਾ ਸੀ। ਬਲਦੇਵ ਸਿੰਘ ਨੂੰ ਮਹਿਸੂਸ ਹੋਇਆ ਜਿਵੇਂ ਉਹ ਵੀ ਤਾਂ ਟਾਹਣ ਤੋਂ ਟੁੱਟਿਆ ਪੱਤਾ ਹੋਵੇ। ਬਲਦੇਵ ਸਿੰਘ ਨੇ ਲੰਮਾ ਸਾਹ ਲਿਆ। ਕਰਤਾਰ ਕੌਰ ਵੱਲ ਮੂੰਹ ਕਰਕੇ ਆਖਣ ਲੱਗਾ, ਇੱਥੇ ਇਉਂ ਬੈਠਿਆਂ ਨਹੀਂ ਸਰਨਾ। ਹੁਣ ਤਾਂ ਬੈਠੇ ਆਂ ਔਖੇ ਸੌਖੇ, ਰਾਤ ਨੂੰ ਕੀ ਬਣੂ? ਦਸ ਡਾਲਰਾਂ ਦਾ ਕੀ ਬਣਨਾ? ਭੁੱਖ ਨਾਲ ਤਾਂ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ। ਜਾਈਏ ਤਾਂ ਜਾਈਏ ਕਿੱਥੇ? ਕਰੀਏ ਤਾਂ ਕੀ ਕਰੀਏ? ਕਰਤਾਰ ਕੌਰ ਦਾ ਗੱਚ ਭਰ ਆਇਆ। ਹੁਣ ਤੱਕ ਰੋਕੇ ਹੰਝੂ ਵਹਿ ਤੁਰੇ ਸੀ। ਉਹ ਅੱਖਾਂ ਪੂੰਝਦੀ ਬੋਲੀ, ਮੈਂ ਕੀ ਦੱਸਾਂ, ਮੈਨੂੰ ਤਾਂ ਕੁਝ ਨਹੀਂ ਔੜਦਾ ਬਈ ਕਿੱਥੇ ਜਾਈਏ, ਕਿਹਨੂੰ ਫੋਨ ਕਰੀਏ। ਹਾਂ, ਇਹੀ ਤਾਂ ਮੈਂ ਸੋਚਦਾਂ, ਜੇ ਪੁਲਿਸ ਨੂੰ ਦੱਸਦੇ ਆਂ ਤਾਂ ਗੱਲ ਬਹੁਤੀ ਦੂਰ ਨਿਕਲ ਜੂਗੀ।
ਆਸ ਸੀ ਕਿ ਉਹਦਾ ਫੋਨ ਆਜੂ ਕਿ ਕਿੱਥੇ ਹੋ ਤੁਸੀਂ, ਸਾਨੂੰ ਘਰੋਂ ਕੱਢ ਕੇ ਕੁਝ ਮਹਿਸੂਸ ਤਾਂ ਹੋਵੇ ਤੇ ਆ ਕੇ ਲੈ ਕੇ ਜਾਊਗੀ। ਐਨੀ ਚੰਗੀ ਕਿਸਮਤ ਕਿੱਥੇ, ਅੱਜ ਤਾਂ ਰੱਬ ਵੀ ਦੂਰ ਹੋਇਆ ਲੱਗਦਾ ਆਪਣੇ ਤੋਂ। ਇੱਕ ਹਉਕਾ ਹਵਾ 'ਚ ਰਲ ਗਿਆ। ਅੱਜ ਤਾਂ ਕੋਈ ਆਪਣਾ ਵੀ ਇੱਧਰ ਨਹੀਂ ਆਉਂਦਾ ਦਿਸਦਾ। ਜੇ ਕੋਈ ਇੱਧਰ ਆਵੇ ਤਾਂ ਖ਼ਬਰੇ ਪੁੱਛ ਹੀ ਲਵੇ ਕਿ ਇੱਥੇ ਕਿਉਂ ਬੈਠੇ ਹੋ। ਕਰਤਾਰ ਕੌਰ ਨੇ ਅਸਮਾਨ ਵੱਲ ਦੇਖਿਆ। ਸੂਰਜ ਸਿਰ 'ਤੇ ਆ ਗਿਆ ਸੀ। ਉਹ ਮੂੰਹ 'ਚ ਕੁਝ ਬੁੜਬੁੜਾਈ, ਪਰ ਬਲਦੇਵ ਸਿੰਘ ਨੂੰ ਉਹਦੀ ਭੋਰਾ ਵੀ ਸਮਝ ਨਾ ਆਈ। ਬਲਦੇਵ ਸਿਉਂ ਤੇ ਕਰਤਾਰ ਕੌਰ ਨੂੰ ਕਨੇਡਾ ਆਇਆਂ ਦੋ ਸਾਲ ਹੋਏ ਸਨ। ਉਹ ਆਪਣੇ ਪੁੱਤ ਜ਼ੋਰਾਵਰ ਦੇ ਜ਼ੋਰ ਦੇਣ 'ਤੇ ਵਿਜ਼ਟਰ ਵੀਜ਼ਾ ਲੈ ਕੇ ਆਏ ਸਨ। ਇੱਕ ਸਾਲ ਤਾਂ ਵਧੀਆ ਲੰਘਿਆ। ਕਿਹਨੂੰ ਪਤਾ ਹੁੰਦਾ ਕਿ ਸਮਾਂ ਆਪਣੀ ਬੁੱਕਲ 'ਚ ਕੀ ਲੁਕੋਈ ਬੈਠਾ ਹੈ। ਬਲਦੇਵ ਸਿੰਘ ਨੂੰ ਆਪਣੇ ਪੁੱਤ 'ਤੇ ਲੋਹੜਿਆਂ ਦਾ ਮਾਣ ਸੀ ਕਿ ਉਹਨੇ ਪੰਜਾਂ-ਛੇਆਂ ਸਾਲਾਂ 'ਚ ਪਿੰਡ ਵਿੱਚ ਸਿਰ ਚੁੱਕ ਕੇ ਤੁਰਨ ਜੋਗਾ ਕਰ ਦਿੱਤਾ। ਕੋਠੀ ਵਰਗਾ ਸੋਹਣਾ ਮਕਾਨ ਬਣਾ ਲਿਆ। ਇਸੇ ਕੋਠੀ ਕਰਕੇ ਤਾਂ ਜ਼ੋਰਾਵਰ ਤੋਂ ਛੋਟੇ ਸਤਨਾਮ ਦਾ ਵਿਆਹ ਵੀ ਚੰਗੇ ਖਾਂਦੇ-ਪੀਂਦੇ ਘਰ 'ਚ ਹੋ ਗਿਆ ਸੀ। ਸਤਨਾਮ ਨੇ ਨਵਾਂ ਟਰੈਕਟਰ ਲੈ ਲਿਆ। ਜ਼ੋਰਾਵਰ ਦੇ ਸਿਰ 'ਤੇ ਉਹ ਖੇਤੀਬਾੜੀ ਦਾ ਕੰਮ ਬੜੇ ਸ਼ੌਕ ਨਾਲ ਕਰੀ ਜਾਂਦਾ ਸੀ। ਬਲਦੇਵ ਸਿੰਘ ਸੋਚਦਾ ਕਿ ਹੁਣ ਉਹਨੂੰ ਕੋਈ ਫ਼ਿਕਰ ਨਹੀਂ। ਉਹਨੂੰ ਆਪਣੀ ਸਲੱਗ ਔਲਾਦ 'ਤੇ ਇੰਨਾ ਮਾਣ ਹੋਣ ਲੱਗ ਪਿਆ ਕਿ ਉਹ ਆਪਣੇ ਪਿੰਡ 'ਚ ਆਕੜ ਕੇ ਤੁਰਦਾ ਤੇ ਸੋਚਦਾ ਕਿ ਪਿੰਡ 'ਚ ਉਹਦੇ ਵਰਗਾ ਕੋਈ ਹੋਰ ਹੈ ਹੀ ਨਹੀਂ। ਕੋਠੀ 'ਚ ਬੈਠਾ ਆਪਣੇ ਆਪ ਨੂੰ ਆਸ-ਪਾਸ ਦੇ ਪਿੰਡਾਂ ਦੇ ਸਰਦਾਰਾਂ 'ਚੋਂ ਸਰਦਾਰ ਸਮਝਦਾ। ਉੱਧਰ ਕਰਤਾਰ ਕੌਰ ਦੀ ਤੋਰ ਵੀ ਬਦਲ ਗਈ। ਉਹ ਚੜ੍ਹਦੇ ਤੋਂ ਚੜ੍ਹਦਾ ਲੇੜਾ ਪਾਉਂਦੀ। ਜਦੋਂ ਦਾ ਜ਼ੋਰਾਵਰ ਕਨੇਡਾ ਆਇਆ ਸੀ, ਉਦੋਂ ਦਾ ਉਹਨੂੰ ਵੀ ਪਿਓਰ ਡੀਜ਼ਨ ਦਾ ਪਤਾ ਲੱਗ ਗਿਆ। ਉਹ ਤੋਂ ਪਹਿਲਾਂ ਤਾਂ ਹਾੜ੍ਹੀ ਸਾਉਣੀ ਜਿਹੜਾ ਜੁੜਿਆ ਪਾ ਲਿਆ। ਸਾਰੀ ਉਮਰ ਚੁੱਲ੍ਹੇ 'ਚ ਫੂਕਾਂ ਮਾਰਦੀ ਦੀ ਲੰਘ ਗਈ। ਹੁਣ ਨਵੀਂ ਬਣੀ ਰਸੋਈ 'ਚ ਖਲੋ ਕੇ ਰੋਟੀ ਬਣਾਉਣ ਦਾ ਮਜ਼ਾ ਹੀ ਵੱਖਰਾ ਸੀ। ਉਹ ਵੀ ਆਪਣੇ ਗਲੀ ਗੁਆਂਢ ਦੀਆਂ ਕੁੜੀਆਂ-ਬੁੜੀਆਂ ਨੂੰ ਚੱਜ ਨਾਲ ਰਹਿਣ-ਸਹਿਣ ਦੇ ਤਰੀਕੇ ਦੱਸਣ ਲੱਗੀ ਸੀ। ਇੱਕ ਦਿਨ ਅਚਾਨਕ ਜ਼ੋਰਾਵਰ ਦੇ ਪੇਟ 'ਚ ਵੱਖਰੀ ਹੀ ਕਿਸਮ ਦਾ ਦਰਦ ਹੋਇਆ। ਸੋਚਿਆ ਕੁਝ ਵਾਧੂ ਘਾਟੂ ਖਾਧਾ ਪੀਤਾ ਹੋਵੇਗਾ। ਕੁਝ ਦਿਨ ਪੇਨ ਕਿਲਰ ਲੈਂਦਾ ਰਿਹਾ। ਵੱਧਦੀ ਪੀੜ ਦੇਖ ਡਾਕਟਰ ਦੇ ਗਿਆ ਤਾਂ ਡਾਕਟਰ ਨੇ ਬਹੁਤ ਸਾਰੇ ਟੈਸਟ ਲਿਖ ਦਿੱਤੇ। ਪੇਟ ਦਾ ਅਲਟਰਾਸਾਊਂਡ ਤੇ ਫਿਰ ਐਮ ਆਰ ਆਈ ਤੋਂ ਪਤਾ ਲੱਗਿਆ ਕਿ ਮਿਹਦੇ 'ਚ ਕੈਂਸਰ ਹੈ। ਕੁਝ ਮਹੀਨਿਆਂ ਦੀ ਬਿਮਾਰੀ ਤੋਂ ਬਾਅਦ ਉਹ ਰੱਬ ਨੂੰ ਪਿਆਰਾ ਹੋ ਗਿਆ। ਬਲਦੇਵ ਸਿੰਘ ਤੇ ਕਰਤਾਰ ਕੌਰ ਦਾ ਜਹਾਨ ਹੀ ਲੁੱਟਿਆ ਗਿਆ। ਪਿਓ ਲਈ ਪੁੱਤ ਦੀ ਲਾਸ਼ ਨੂੰ ਆਪਣੇ ਮੋਢਿਆਂ 'ਤੇ ਚੁੱਕਣ ਤੋਂ ਵੱਧ ਹੋਰ ਕੁਝ ਵੀ ਦੁਖਦਾਈ ਨਹੀਂ ਹੁੰਦਾ। ਜ਼ੋਰਾਵਰ ਦੀ ਮੌਤ ਤੋਂ ਬਾਅਦ ਉਹਦੀ ਪਤਨੀ ਹਰਲੀਨ ਤੇ ਉਹਦੇ ਸੱਸ ਸਹੁਰੇ ਵਿਚਾਲੇ ਦਰਾੜ ਤਾਂ ਪਹਿਲਾਂ ਵੀ ਸੀ, ਪਰ ਜ਼ੋਰਾਵਰ ਦੀ ਮੌਤ ਤੋਂ ਬਾਅਦ ਹੋਰ ਗਹਿਰੀ ਹੋ ਗਈ। ਉਹਦੇ ਜਿਉਂਦਿਆਂ ਹਰਲੀਨ ਦਾ ਕਦੇ ਹੌਸਲਾ ਨਹੀਂ ਸੀ ਪਿਆ ਕਿ ਉਹ ਬਲਦੇਵ ਸਿੰਘ ਤੇ ਕਰਤਾਰ ਕੌਰ ਨੂੰ ਉੱਚਾ ਨੀਵਾਂ ਬੋਲੇ।
ਹਰਲੀਨ ਨੂੰ ਆਪਣੇ ਸੱਸ ਸਹੁਰੇ ਦੀ ਰੂੜੀਵਾਦ ਸੋਚ ਉੱਪਰ ਬਹੁਤ ਗੁੱਸਾ ਆਉਂਦਾ, ਪਰ ਉਹ ਚੁੱਪ ਹੋ ਜਾਂਦੀ। ਜ਼ੋਰਾਵਰ ਕੋਲ ਸ਼ਿਕਾਇਤ ਕਰਦੀ ਤਾਂ ਉਹ ਇਹ ਆਖ ਕੇ ਟਾਲ ਦਿੰਦਾ ਕਿ ਹੌਲੀ-ਹੌਲੀ ਸਭ ਠੀਕ ਹੋ ਜੂਗਾ। ਅੱਜ ਸਵੇਰੇ ਹੀ ਤੂੰ-ਤੂੰ ਮੈਂ-ਮੈਂ ਹੋ ਗਈ। ਮੌਕੇ ਦੀ ਤਲਾਸ਼ 'ਚ ਹਰਲੀਨ ਨੂੰ ਵਧੀਆ ਵਕਤ ਮਿਲ ਗਿਆ। ਉਹਨੇ ਬਲਦੇਵ ਸਿੰਘ ਨੂੰ ਆਖ ਦਿੱਤਾ, ਇਹ ਤੋਂ ਪਹਿਲਾਂ ਕਿ ਮੈਂ ਪੁਲਿਸ ਬੁਲਾਵਾਂ, ਆਪਣੇ ਆਪ ਘਰੋਂ ਬਾਹਰ ਹੋ ਜਾਓ। ਮੈਂ ਨਹੀਂ ਤੁਹਾਡੇ ਵਰਗੇ ਲੋਕਾਂ ਨਾਲ ਰਹਿ ਸਕਦੀ। ਮੈਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜੀਣਾ ਚਾਹੁੰਦੀ ਹਾਂ। ਲੀੜੇ ਕੱਪੜੇ ਵੀ ਚੁੱਕਣ ਦਾ ਮੌਕਾ ਨਾ ਦਿੱਤਾ। ਬਲਦੇਵ ਸਿਉਂ ਨੇ ਬਥੇਰਾ ਕਿਹਾ ਕਿ ਪੁੱਤ, ਸਾਨੂੰ ਮਾੜੇ ਮੋਟੇ ਲੀੜੇ ਕੱਪੜੇ ਤਾਂ ਚੁੱਕ ਲੈਣ ਦੇ, ਪਰ ਉਹ ਟਸ ਤੋਂ ਮਸ ਨਾ ਹੋਏ। ਲੀੜੇ ਕੱਪੜੇ ਪੁਲਿਸ ਨੂੰ ਨਾਲ ਲੈ ਕੇ ਜਾਣੇ ਤੇ ਘਰ ਦੀਆਂ ਚਾਬੀਆਂ ਮੈਨੂੰ ਦੇ ਜਾਵੋ। ਗੱਲ ਇਉਂ ਹੋਈ ਕਿ ਜ਼ੋਰਾਵਰ ਦੀ ਮੌਤ ਪਿੱਛੋਂ ਬਲਦੇਵ ਤੇ ਜ਼ੋਰਾਵਰ ਦੀ ਪਤਨੀ ਹਰਲੀਨ ਵਿਚਕਾਰ ਪੈਸਿਆਂ ਦਾ ਝਗੜਾ ਛਿੜ ਗਿਆ। ਕਾਨੂੰਨੀ ਤੌਰ 'ਤੇ ਜੋ ਕੁਝ ਜ਼ੋਰਾਵਰ ਦਾ ਸੀ, ਉਸ ਉੱਪਰ ਹਰਲੀਨ ਦਾ ਹੱਕ ਬਣਦਾ ਸੀ, ਪਰ ਬਲਦੇਵ ਸਿੰਘ ਨੂੰ ਇਹ ਮਨਜ਼ੂਰ ਨਹੀਂ ਸੀ। ਉਹ ਜ਼ੋਰਾਵਰ ਦੇ ਬੈਂਕ ਬੈਲੈਂਸ 'ਤੇ ਆਪਣਾ ਅਧਿਕਾਰ ਸਮਝਦਾ ਸੀ। ਇਹ ਖਿੱਚੋਤਾਣ ਤੇ ਖੈਬੜਬਾਜ਼ੀ ਸਵੇਰ ਵਾਲੇ ਝਗੜੇ ਦੀ ਜੜ੍ਹ ਸੀ। ਸਵੇਰੇ ਉੱਠਣ ਸਾਰ ਬਲਦੇਵ ਸਿੰਘ ਹਰਲੀਨ ਨੂੰ ਆਖਣ ਲੱਗਾ, ਭਾਈ, ਅੱਜ ਬੈਂਕ ਜਾ ਕੇ ਕੰਮ ਮੁਕਾ ਆਈਏ। ਸਾਡਾ ਪੁੱਤ ਸੀ ਉਹ, ਸਾਡਾ ਵੀ ਹੱਕ ਬਣਦਾ ਉਹਦੇ ਪੈਸੇ ਧੇਲੇ 'ਤੇ। ਅਸੀਂ ਕੀ ਖੱਟਿਆ ਇੱਥੇ ਆ ਕੇ? ਪੁੱਤ ਕੀ ਗਿਆ, ਅਸੀਂ ਤਾਂ ਮੰਗਤੇ ਬਣ ਗਏ। ਧੇਲਾ ਨਹੀਂ ਮੇਰੀ ਜੇਬ 'ਚ। ਉਹ ਜਿਉਂਦਾ ਸੀ ਤਾਂ ਕਦੇ ਮੇਰੀ ਜੇਬ ਖਾਲੀ ਨਹੀਂ ਸੀ ਹੋਈ। ਹੁਣ ਵਾਹਿਗੁਰੂ ਨੂੰ ਪਤਾ ਸਾਡੇ ਨਾਲ ਕੀ ਬੀਤਦੀ ਆ। ਸੁਣ ਕੇ ਹਰਲੀਨ ਦੇ ਸੱਤੀ ਕੱਪੜੀ ਅੱਗ ਲੱਗ ਗਈ। ਦੇਖੋ, ਮੇਰੇ ਤੋਂ ਨਹੀਂ ਇਹ ਰੋਜ਼-ਰੋਜ਼ ਦਾ ਕੰਜਰਖਾਨਾ ਸਹਿ ਹੁੰਦਾ। ਮੈਂ ਤਾਂ ਸੋਚਦੀ ਸੀ ਤੁਸੀਂ ਮੇਰਾ ਸਹਾਰਾ ਬਣੋਗੇ, ਪਰ ਤੁਸੀਂ ਤਾਂ ਮੈਨੂੰ ਹੀ ਚੱਬਣ ਲੱਗ ਗਏ। ਜ਼ੋਰਾਵਰ ਮੇਰਾ ਪਤੀ ਸੀ। ਮੈਂ ਹੀ ਜਾਣਦੀ ਹਾਂ ਜੋ ਮੇਰੇ 'ਤੇ ਬੀਤ ਰਹੀ ਆ। ਤੁਹਾਨੂੰ ਉਹਦੀ ਮੌਤ ਨਾਲ ਕੀ? ਤੁਹਾਨੂੰ ਤਾਂ ਪੈਸਾ ਚਾਹੀਦਾ। ਬੈਂਕ 'ਚ ਸਭ ਕੁਝ ਸਾਡਾ ਸਾਂਝਾ ਸੀ। ਇਹ ਘਰ ਸਾਡੇ ਦੋਨਾਂ ਦੇ ਨਾਮ 'ਤੇ ਆ। ਕਿਵੇਂ ਮਿਲੂ ਤੁਹਾਨੂੰ? ਆਪੇ ਕਾਨੂੰਨ ਘੜੀ ਜਾਂਦੇ ਹੋ। ਅਨਪੜ੍ਹ ਕਿਸੇ ਥਾਂ ਦੇ। ਬਲਦੇਵ ਸਿੰਘ ਭੁੱਲ ਗਿਆ ਕਿ ਉਹ ਕਨੇਡਾ 'ਚ ਬੈਠਾ ਹੈ। ਉਹਨੇ ਹਰਲੀਨ ਵੱਲ ਚਪੇੜ ਚੁੱਕੀ, ਪਰ ਕਰਤਾਰ ਕੌਰ ਨੇ ਉਹਦੀ ਬਾਂਹ ਫੜ ਲਈ। ਬਲਦੇਵ ਸਿੰਘ ਨੇ ਕਰਤਾਰ ਕੌਰ ਨੂੰ ਪੂਰੇ ਜ਼ੋਰ ਨਾਲ ਧੱਕਾ ਦਿੱਤਾ, ਪਰ ਚੰਗੀ ਕਿਸਮਤ ਨੂੰ ਉਹ ਸੋਫੇ 'ਤੇ ਜਾ ਡਿੱਗੀ। ਸੱਟ ਚੋਟ ਤੋਂ ਬਚ ਗਈ। ਇਸ ਤੋਂ ਪਹਿਲਾਂ ਕਿ ਮੈਂ ਪੁਲਿਸ ਨੂੰ ਫੋਨ ਕਰਾਂ, ਮੇਰੇ ਘਰ ਤੋਂ ਬਾਹਰ ਹੋ ਜਾਓ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਸ ਵੇਲੇ ਮੇਰੇ ਟੁਕੜਿਆਂ 'ਤੇ ਪਲ ਰਹੇ ਹੋ। ਬਾਹਰ ਹੋ ਜਾਓ, ਨਹੀਂ ਤਾਂ ਪੁਲਿਸ ਆ ਕੇ ਤੁਹਾਡੇ ਨਾਲ ਨਿਬੜੂ। ਬਲਦੇਵ ਸਿੰਘ ਪੁਲਿਸ ਸ਼ਬਦ ਸੁਣ ਕੇ ਭਮੱਤਰ ਗਿਆ ਤੇ ਕਰਤਾਰ ਕੌਰ ਨੂੰ ਆਖਣ ਲੱਗਾ, ਉੱਠ ਤੁਰ, ਕੀ ਵੇਹਨੀ ਆ ਮੇਰੇ ਵੱਲ? ਹੁਣ ਕੋਈ ਕਸਰ ਬਾਕੀ ਹੈ ਬੇਇੱਜ਼ਤੀ ਦੀ? ਉਹਦੇ ਭਮੱਤਰਨ ਦਾ ਕਾਰਨ ਇੱਕ ਇਹ ਵੀ ਸੀ ਕਿ ਉਹ ਵਿਜ਼ਟਰ ਵੀਜ਼ੇ 'ਤੇ ਸੀ। ਪੁਲਿਸ ਨੇ ਫੜ ਕੇ ਤੁਰੰਤ ਵਾਪਸ ਭਾਰਤ ਭੇਜ ਦੇਣਾ ਸੀ।
ਕੀ ਰਹਿਣੀ ਸੀ ਫਿਰ ਉਹਨਾਂ ਦੀ ਇੱਜ਼ਤ? ਪਿੰਡ 'ਚ ਵੱਖ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਸਨ। ਗੱਲਾਂ ਨੂੰ ਤਾਂ ਖੰਭ ਲੱਗ ਜਾਂਦੇ ਨੇ, ਮੂੰਹ 'ਚੋਂ ਨਿਕਲੀ ਨਹੀਂ ਤੇ ਉੱਡੀ ਨਹੀਂ। ਘਰੋਂ ਨਿਕਲਣ ਦਾ ਸੀਨ ਯਾਦ ਕਰਕੇ ਬਲਦੇਵ ਸਿਉਂ ਦੀ ਧਾਂ ਨਿਕਲ ਗਈ। ਕਰਤਾਰ ਕੌਰ ਨੇ ਉਹਦਾ ਮੋਢਾ ਹਲੂਣਿਆ ਤੇ ਕਹਿਣ ਲੱਗੀ, ਸਰਦਾਰਾ, ਇਉਂ ਚਿੱਤ ਹੌਲਾ ਕੀਤਿਆਂ ਨਹੀਂ ਸਰਨਾ। ਹੁਣ ਇਹ ਸੋਚ ਬਈ ਕਿੱਧਰ ਜਾਣਾ, ਦਿਨ ਚੜ੍ਹਦਾ ਨਹੀਂ ਢਲਦਾ ਏ। ਇਉਂ ਇੱਥੇ ਕਿੰਨਾ ਚਿਰ ਬੈਠਾਂਗੇ? ਮੈਂ ਬਥੇਰਾ ਤੈਨੂੰ ਸਮਝਾਇਆ ਕਿ ਆਰਾਮ ਨਾਲ ਮਿੱਠਾ ਪਿਆਰਾ ਹੋ ਕੇ ਚਾਰ ਦਿਹਾੜੇ ਕੱਟ ਲਾ। ਜੇ ਮੇਰੀ ਮਾੜੀ ਮੋਟੀ ਸੁਣੀ ਹੁੰਦੀ, ਆਹ ਦਿਨ ਦੇਖਣਾ ਨਾ ਪੈਂਦਾ। ਐਨਾ ਕਹਿ ਕੇ ਉਹ ਅੱਖਾਂ ਪੂੰਝਣ ਲੱਗ ਪਈ। ਬਲਦੇਵ ਸਿਉਂ ਤਾਂ ਪਹਿਲਾਂ ਹੀ ਪਸੀਜਿਆ ਪਿਆ ਸੀ। ਇੱਕ ਖਿਆਲ ਆਉਂਦਾ, ਇੱਕ ਜਾਂਦਾ। ਅਖੀਰ ਉਹਨੂੰ ਸੁੱਝੀ, ਕਿਉਂ ਨਾ ਸੰਦੀਪ ਨੂੰ ਫੋਨ ਕਰਕੇ ਦੇਖਾਂ। ਫਿਰ ਰੁਕ ਗਿਆ। ਸੰਦੀਪ ਉਹਨਾਂ ਦੇ ਪਿੰਡ ਦਾ ਮੁੰਡਾ ਸੀ। ਉਹਦੇ ਮਾਂ-ਬਾਪ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਸਫਾਈ ਕਰਿਆ ਕਰਦੇ ਸਨ। ਸੰਦੀਪ ਨੇ ਅੰਤਾਂ ਦੀ ਗਰੀਬੀ 'ਚ ਰਹਿ ਕੇ ਡਿਗਰੀ ਲਈ ਤੇ ਉਹ ਨੰਬਰ ਸਿਸਟਮ 'ਤੇ ਕਨੇਡਾ ਆ ਗਿਆ। ਇੱਥੇ ਹੀ ਉਹ ਕਿਸੇ ਇਮੀਗ੍ਰਾਂਟ ਪੰਜਾਬਣ ਕੁੜੀ ਨੀਰੂ ਨਾਲ ਵਿਆਹ ਕਰਵਾ ਕੇ ਸੈਟਲ ਹੋ ਗਿਆ। ਕਨੇਡਾ ਰਹਿੰਦਿਆਂ ਸੰਦੀਪ ਤੇ ਜ਼ੋਰਾਵਰ ਦੀ ਚੰਗੀ ਦੋਸਤੀ ਸੀ। ਉਹ ਭਰਾਵਾਂ ਵਾਂਗ ਵਰਤਣ ਲੱਗੇ। ਹਰ ਵੀਕਐਂਡ ਕਦੇ ਸੰਦੀਪ ਦੇ ਘਰ ਮਹਿਫਿਲ ਲੱਗਦੀ, ਕਦੇ ਜ਼ੋਰਾਵਰ ਦੇ। ਪਰ ਇਹ ਤੋਂ ਬਲਦੇਵ ਸਿੰਘ ਬਹੁਤਾ ਖਿਝਦਾ। ਉਹ ਅਕਸਰ ਹੀ ਜ਼ੋਰਾਵਰ ਨੂੰ ਕਹਿੰਦਾ, ਦੇਖ ਆਪਾਂ ਜੱਟ ਸਰਦਾਰ ਆਂ, ਨਿੱਕੀ ਸੁੱਕੀ ਜਾਤ ਨਾਲ ਵਰਤ ਵਰਤਾਵਾ ਸਾਨੂੰ ਸ਼ੋਭਾ ਨਹੀਂ ਦਿੰਦਾ। ਕਿੱਥੇ ਅਸੀਂ, ਕਿੱਥੇ ਇਹ। ਪਿੰਡ ਦਾ ਗੰਦ ਸਾਫ਼ ਕਰਨ ਵਾਲੇ ਤੇ ਹੁਣ ਸਾਡੀ ਬਰਾਬਰੀ ਕਰਨ ਲੱਗ ਪਏ ਨੇ। ਜਾਤ ਤਾਂ ਧੋਤੀ ਨਹੀਂ ਜਾਂਦੀ, ਨਾਲ ਹੀ ਰਹਿੰਦੀ ਆ ਬੰਦੇ ਦੇ, ਜਨਮ ਤੋਂ ਮਰਨ ਤੱਕ। ਜ਼ੋਰਾਵਰ ਆਪਣੇ ਬਾਪ ਨੂੰ ਬਥੇਰਾ ਸਮਝਾਉਂਦਾ ਤੇ ਕਹਿੰਦਾ, ਦੇਖੋ ਬਾਪੂ ਜੀ, ਜੇ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ ਤਾਂ ਸਾਨੂੰ ਗੁਰੂਆਂ ਦੀ ਮੰਨਣੀ ਵੀ ਚਾਹੀਦੀ ਆ। ਬਾਣੀ ਅਨੁਸਾਰ ਬੰਦਾ ਜਾਤ ਤੋਂ ਨਹੀਂ ਬਲਕਿ ਕਿਰਦਾਰ ਤੋਂ ਪਛਾਣਿਆ ਜਾਂਦਾ। ਇਹ ਜਾਤ ਪਾਤ ਤਾਂ ਰੱਬ ਨੇ ਨਹੀਂ ਬਣਾਈ, ਬੰਦੇ ਨੇ ਆਪਣੇ ਸਵਾਰਥਾਂ ਲਈ ਬਣਾਈ ਆ। ਤੁਹਾਡੇ ਵਰਗੇ ਗੁਰੂ ਦੇ ਸਿੱਖ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਸੋਭਦੀਆਂ। ਪਰ ਬਲਦੇਵ ਸਿੰਘ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਜਦੋਂ ਵੀ ਸੰਦੀਪ ਤੇ ਉਹਦੀ ਪਤਨੀ ਨੀਰੂ ਉਹਨਾਂ ਦੇ ਘਰ ਆਉਂਦੇ ਤਾਂ ਉਹ ਆਪਣੇ ਕਮਰੇ 'ਚ ਜਾ ਬੈਠਦਾ। ਉਹਨਾਂ ਦੇ ਗਿਆਂ ਤੋਂ ਹੀ ਬਾਹਰ ਨਿਕਲਦਾ ਤੇ ਕਰਤਾਰ ਕੌਰ ਨੂੰ ਮਿਹਣੇ ਮਾਰਦਾ ਕਿ ਤੈਨੂੰ ਉਹਨਾਂ ਨਾਲ ਬਹਿ ਕੇ ਖਾਣ ਨਾਲ ਰੋਟੀ ਜ਼ਿਆਦਾ ਸਵਾਦ ਲੱਗਦੀ ਆ। ਰੱਬ ਤੋਂ ਡਰਿਆ ਕਰ, ਕਿਉਂ ਪੁੱਠੀਆਂ ਗੱਲਾਂ ਕਰਕੇ ਮਨ ਦਾ ਸੁੱਖ ਆਰਾਮ ਗਵਾਉਣਾ ਐ? ਸਿਆਣਾ ਬਣ, ਮੁੰਡਾ ਗਲਤ ਨਹੀਂ ਕਹਿੰਦਾ। ਪਰ ਬਲਦੇਵ ਸਿਉਂ ਤੇ ਭੋਰਾ ਅਸਰ ਨਾ ਹੁੰਦਾ। ਇੱਕ ਦਿਨ ਤਾਂ ਉਹ ਸਾਰੀਆਂ ਹੱਦਾਂ ਟੱਪ ਗਿਆ। ਸੰਦੀਪ ਤੇ ਨੀਰੂ ਸ਼ੁੱਕਰਵਾਰ ਦੀ ਸ਼ਾਮ ਉਹਨਾਂ ਦੇ ਘਰ ਆਏ ਹੋਏ ਸਨ। ਹਰਲੀਨ ਫੁਲਕੇ ਲਾ ਰਹੀ ਸੀ ਤੇ ਨੀਰੂ ਸਲਾਦ ਕੱਟਣ ਲੱਗ ਪਈ। ਬਲਦੇਵ ਤੋਂ ਜਰਿਆ ਨਾ ਗਿਆ। ਗੁੱਸੇ 'ਚ ਕਹਿਣ ਲੱਗਾ, ਦੇਖ ਭਾਈ ਹਰਲੀਨ, ਕਿਸੇ ਓਪਰੇ ਨੂੰ ਰਸੋਈ 'ਚ ਨਾ ਵੜਨ ਦਿਆ ਕਰ। ਕੰਮ ਆਪ ਕਰ ਲਿਆ ਕਰ ਜਾਂ ਕਰਤਾਰ ਕੌਰ ਨੂੰ ਕਹਿ ਦਿਆ ਕਰ। ਇਹ ਗੱਲ ਸੁਣ ਤਾਂ ਸਾਰਿਆਂ ਨੇ ਲਈ ਅਣਸੁਣੀ ਕਰ ਦਿੱਤੀ।
ਸੰਦੀਪ ਦਾ ਚਿੱਤ ਤਾਂ ਕੀਤਾ ਕਿ ਉਹ ਇੱਕਦਮ ਘਰ 'ਚੋਂ ਬਾਹਰ ਹੋ ਜਾਵੇ, ਪਰ ਜ਼ੋਰਾਵਰ ਨਾਲ ਦੋਸਤੀ ਨੇ ਉਹਨੂੰ ਰੋਕ ਲਿਆ। ਸੰਦੀਪ ਤੇ ਨੀਰੂ ਦੇ ਜਾਣ ਪਿੱਛੋਂ ਜ਼ੋਰਾਵਰ ਨੇ ਆਪਣੇ ਬਾਪੂ ਨੂੰ ਅੱਗੇ ਤੋਂ ਅਜਿਹਾ ਨਾ ਕਰਨ ਦੀ ਪੱਕੀ ਹਦਾਇਤ ਦਿੱਤੀ। ਉਸ ਦਿਨ ਤਾਂ ਕਰਤਾਰ ਕੌਰ ਨੇ ਵੀ ਬਲਦੇਵ ਸਿੰਘ ਨੂੰ ਆਖ ਦਿੱਤਾ, ਤੇਰੀ ਗੰਦੀ ਜ਼ੁਬਾਨ ਕਿਸੇ ਦਿਨ ਕੋਈ ਵੱਡਾ ਕਾਰਾ ਕਰਵਾ ਕੇ ਰਹੂ। ਜੇ ਇਉਂ ਹੀ ਕਰਨਾ ਹੈ ਤਾਂ ਚੱਲ ਮੁੜ ਪਿੰਡ ਨੂੰ। ਤੇਰੇ ਵਰਗੇ ਇੱਥੇ ਆ ਕੇ ਵੀ ਜਾਤ ਪਾਤ ਦਾ ਗੰਦ ਪਾਉਣੋਂ ਨਹੀਂ ਟਲਦੇ। ਦੋਨੋਂ ਮੁੰਡੇ ਪਰਦੇਸਾਂ 'ਚ ਭਰਾਵਾਂ ਵਾਂਗ ਰਹਿੰਦੇ ਆ, ਇੱਕ ਦੂਜੇ ਦਾ ਸਹਾਰਾ ਦੋਨਾਂ ਨੂੰ। ਤੇਰਾ ਕਾਲਜਾ ਕਿਉਂ ਮੱਚਦਾ ਰਹਿੰਦਾ? ਤੇਥੋਂ ਜਵਾਕਾਂ ਦਾ ਮੋਹ ਪਿਆਰ ਜਰਿਆ ਨਹੀਂ ਜਾਂਦਾ? ਆਇਆ ਵੱਡਾ ਇਹ ਵੱਡੀ ਜਾਤ ਵਾਲਾ। ਮੈਂ ਤਾਂ ਮੁੰਡੇ ਨੂੰ ਆਖ ਦੇਣਾ ਕਿ ਇਹਦੀ ਸੀਟ ਬੁੱਕ ਕਰਵਾ ਕੇ ਤੋਰ ਪਿੰਡ ਨੂੰ। ਜਿਉਂ-ਜਿਉਂ ਦਿਨ ਢਲਦਾ ਜਾਂਦਾ ਸੀ, ਬਲਦੇਵ ਸਿਉਂ ਦੀ ਚਿੰਤਾ ਵੱਧਦੀ ਜਾਂਦੀ ਸੀ। ਫਿਕਰ ਤਾਂ ਕਰਤਾਰ ਕੌਰ ਨੂੰ ਵੀ ਬਥੇਰਾ ਸੀ, ਪਰ ਉਹ ਸ਼ਾਂਤ ਸੀ। ਉਹ ਟਕੋਰ ਵੀ ਲਾ ਜਾਂਦੀ। ਇੱਕ ਦਿਨ ਤਾਂ ਅਜਿਹਾ ਹੋਣਾ ਹੀ ਸੀ। ਫਿਕਰ ਤਾਂ ਉਹਨੂੰ ਵੀ ਸੀ, ਪਰ ਉਹ ਬਲਦੇਵ ਸਿਉਂ ਨੇ ਸਾਰੀ ਗੱਲ ਉਸ 'ਤੇ ਸੁੱਟ ਰਹੀ ਸੀ। ਬਲਦੇਵ ਸਿੰਘ ਦੀ ਲਾਚਾਰੀ ਉਹਦੀਆਂ ਅੱਖਾਂ ਥਾਣੀ ਵਹਿ ਤੁਰੀ। ਉਹਨੇ ਆਪਣੀ ਪੱਗ ਦਾ ਲੜ ਢਿੱਲਾ ਕਰਕੇ ਅੱਖਾਂ ਪੱਗ ਦੇ ਲੜ ਨਾਲ ਪੂੰਝ ਕੇ ਦੁਬਾਰਾ ਟੰਗ ਲਿਆ। ਉਹਦੀਆਂ ਅੱਖਾਂ 'ਚੋਂ ਵਗਿਆ ਨੀਰ ਦੇਖ ਕੇ ਕਰਤਾਰ ਕੌਰ ਦੀਆਂ ਅੱਖਾਂ 'ਚੋਂ ਵੀ ਹੰਝੂ ਕਿਰੇ, ਜਿਹੜੇ ਪਾਰਕ ਦੇ ਹਰੇ ਘਾਹ ਨੇ ਪੀ ਲਏ। ਢਲਦਾ ਦਿਨ ਦੇਖ ਬਲਦੇਵ ਸਿਉਂ ਨੇ ਆਪਣੀ ਜੇਬ 'ਚੋਂ ਫੋਨ ਕੱਢਿਆ ਤੇ ਕਰਤਾਰ ਕੌਰ ਨਾਲ ਸਲਾਹ ਮਸ਼ਵਰਾ ਕੀਤੇ ਬਿਨਾਂ ਹੀ ਸੰਦੀਪ ਦਾ ਨੰਬਰ ਘੁਮਾ ਲਿਆ। ਸੰਦੀਪ ਨੇ ਫੋਨ ਨਾ ਚੁੱਕਿਆ। ਬਲਦੇਵ ਸਿਉਂ ਦੇ ਦਿਮਾਗ 'ਚ ਖਿਆਲ ਆਇਆ ਕਿ ਹੋ ਸਕਦਾ ਹੈ ਕਿ ਉਹਦੀ ਨੂੰਹ ਨੇ ਸੰਦੀਪ ਨੂੰ ਦੱਸ ਦਿੱਤਾ ਹੋਵੇ, ਨਹੀਂ ਤਾਂ ਉਹਨੇ ਫੋਨ ਚੁੱਕ ਲੈਣਾ ਸੀ। ਸੰਦੀਪ ਵੀ ਤਾਂ ਉਹਦਾ ਹੀ ਪੱਖ ਲਊ। ਇਸ ਵੇਲੇ ਉਹਨੇ ਕਿੱਥੇ ਜਾਣਾ, ਅੱਜ ਤਾਂ ਉਹਨੂੰ ਛੁੱਟੀ ਹੈ। ਚੱਲ ਕੁਝ ਦੇਰ ਠਹਿਰਨ ਪਿੱਛੋਂ ਫੋਨ ਕਰਦਾਂ, ਨਹੀਂ ਤਾਂ ਫੇਰ ਕੁਝ ਹੋਰ ਸੋਚਣਾ ਪਊ। ਉਹ ਖਿਆਲਾਂ ਦੀ ਉਧੇੜ ਬੁਣ ਵਿੱਚ ਉਲਝਿਆ ਹੋਇਆ ਸੀ। ਫਿਰ ਇੱਕ ਸੀਨ ਜਿਸ ਦਿਨ ਸੰਦੀਪ ਤੇ ਉਹਦੀ ਘਰਵਾਲੀ ਉਹਨਾਂ ਨੂੰ ਮਿਲਣ ਆਏ ਸੀ, ਟੇਬਲ 'ਤੇ ਪਈ ਰੋਟੀ ਛੱਡ ਕੇ ਉਹ ਕਮਰੇ ਵਿੱਚ ਜਾ ਬੈਠਾ ਸੀ, ਯਾਦ ਆ ਗਿਆ। ਬਲਦੇਵ ਨੂੰ ਖਿਆਲ ਆਇਆ ਕਿ ਸ਼ਾਇਦ ਸੰਦੀਪ ਉਹਦਾ ਫੋਨ ਨਹੀਂ ਚੁੱਕੇਗਾ। ਪਹਿਲਾਂ ਗੱਲ ਹੋਰ ਸੀ, ਜ਼ੋਰਾਵਰ ਉਹਦਾ ਯਾਰ ਸੀ। ਅਸੀਂ ਕੀ ਲੱਗਦੇ ਆਂ ਇਹਦੇ? ਨਾਲੇ ਅਸੀਂ ਕਿਹੜਾ ਕਦੇ ਇਸ ਨੂੰ ਪਿਆਰ ਨਾਲ ਬੁਲਾਇਆ। ਬਲਦੇਵ ਸਿਉਂ ਦੇ ਕਾਲਜੇ 'ਚ ਧੂਹ ਜਿਹੀ ਪਈ ਤੇ ਉਹ ਕਰਤਾਰ ਕੌਰ ਨੂੰ ਕਹਿਣ ਲੱਗਾ, ਆ ਦੇਈਂ ਇੱਕ ਗੋਲੀ। ਕਰਤਾਰ ਕੌਰ ਨੇ ਅਜੇ ਗੋਲੀ ਤੋਂ ਪੇਪਰ ਲਾਹ ਕੇ ਉਹਨੂੰ ਫੜਾਈ ਹੀ ਸੀ ਕਿ ਬਲਦੇਵ ਦੇ ਕੋਲ ਬੈਂਚ 'ਤੇ ਪਿਆ ਫੋਨ ਖੜਕ ਪਿਆ। ਉਸ ਨੇ ਕਾਹਲ ਨਾਲ ਫੋਨ ਚੁੱਕਿਆ ਤੇ ਅਗਲੇ ਪਾਸੇ ਤੋਂ ਸੰਦੀਪ ਬੋਲ ਰਿਹਾ ਸੀ। ਕੀ ਹਾਲ ਆ ਪੁੱਤ ਸੰਦੀਪ? ਬਲਦੇਵ ਸਿਉਂ ਨੇ ਬੜੇ ਪਿਆਰ ਨਾਲ ਕਿਹਾ। ਸੰਦੀਪ ਨੂੰ ਕੁਝ ਸ਼ੱਕ ਜਿਹਾ ਹੋਇਆ। ਉਹਦੀ ਆਵਾਜ਼ ਦੀ ਟੋਨ ਪਹਿਲਾਂ ਨਾਲੋਂ ਵੱਖਰੀ ਸੀ। ਅਸੀਂ ਠੀਕ ਠਾਕ ਹਾਂ, ਤੁਸੀਂ ਸੁਣਾਓ? ਸੰਦੀਪ ਨੇ ਬੜੇ ਅਦਬ ਨਾਲ ਪੁੱਛਿਆ।
ਬਲਦੇਵ ਸਿੰਘ ਕੁਝ ਝਿਜਕਿਆ। ਉਹਨੂੰ ਇੱਕਦਮ ਯਾਦ ਆ ਗਿਆ ਕਿ ਕਿਵੇਂ ਉਹਨੇ ਗੱਲਾਂ-ਗੱਲਾਂ 'ਚ ਸੰਦੀਪ ਤੇ ਉਹਦੀ ਪਤਨੀ ਦੀ ਬੇਇੱਜ਼ਤੀ ਕੀਤੀ ਸੀ, ਜਦੋਂ ਉਹ ਆਪਣੇ ਘਰੋਂ ਵੇਸਣ ਦੀ ਬਰਫ਼ੀ ਬਣਾ ਕੇ ਲਿਆਈ ਸੀ। ਉਹਨੇ ਬੜੀ ਬੇਸ਼ਰਮੀ ਤੇ ਬੇਰਹਿਮੀ ਨਾਲ ਆਖਿਆ ਸੀ, "ਇੱਥੇ ਆ ਕੇ ਤਾਂ ਕੋਹੜ ਕਿਰਲੀਆਂ ਵੀ ਸਤੀਰਾਂ ਨੂੰ ਜੱਫੇ ਪਾਉਣ ਲੱਗ ਜਾਂਦੀਆਂ।" ਸ਼ਾਇਦ ਕੁਝ ਹੋਰ ਵੀ ਊਲ-ਜਲੂਲ ਬੋਲ ਦਿੰਦਾ, ਜੇਕਰ ਜ਼ੋਰਾਵਰ ਨੇ ਅੱਖਾਂ ਦੀ ਘੂਰ ਨਾਲ ਚੁੱਪ ਰਹਿਣ ਦਾ ਇਸ਼ਾਰਾ ਨਾ ਕੀਤਾ ਹੁੰਦਾ। ਬਲਦੇਵ ਸਿਉਂ ਨੂੰ ਚਿੰਤਾ ਸੀ ਕਿ ਸੰਦੀਪ ਉਹਦੀ ਬੇਇੱਜ਼ਤੀ ਨਾ ਕਰ ਦੇਵੇ, ਪਰ ਝਿਜਕਣ ਦਾ ਵੇਲਾ ਨਹੀਂ ਸੀ। ਆਪਣੇ ਦਿਲ ਦੀ ਗੱਲ ਕਰਨੀ ਹੀ ਪੈਣੀ ਸੀ। ਗੱਲ ਉਹਦੇ ਬੁੱਲ੍ਹਾਂ 'ਤੇ ਆ ਕੇ ਰੁਕ ਗਈ। ਬਲਦੇਵ ਸਿੰਘ ਦਾ ਸਾਰਾ ਸਰੀਰ ਕੰਬਣ ਲੱਗਿਆ। ਉਹਦਾ ਚਿੱਤ ਕੀਤਾ ਕਿ ਫੋਨ ਕੱਟ ਦੇਵੇ, ਪਰ ਕੱਟਿਆ ਕਿੱਥੇ ਸਰਨਾ ਸੀ। ਉਹਨੇ ਮਨ ਕਰੜਾ ਕਰਕੇ ਕਿਹਾ, "ਸੰਦੀਪ, ਮੈਂ ਤੇ ਤੇਰੀ ਚਾਚੀ ਸਵੇਰ ਤੋਂ ਪਾਰਕ 'ਚ ਬੈਠੇ ਆਂ। ਤੇਰੀ ਭਰਜਾਈ ਹਰਲੀਨ ਨੇ ਸਾਨੂੰ ਘਰੋਂ ਕੱਢਤਾ। ਪਤਾ ਨਹੀਂ ਲੱਗਦਾ ਹੁਣ ਕਿੱਥੇ ਜਾਈਏ।" ਸੰਦੀਪ ਇੱਕਦਮ ਬੋਲਿਆ, "ਚਾਚਾ ਜੀ, ਫਿਕਰ ਨਾ ਕਰੋ, ਮੈਂ ਹੁਣੇ ਆਇਆ। ਮੇਰੇ ਹੁੰਦਿਆਂ ਤੁਸੀਂ ਕਿੱਥੇ ਜਾਣਾ? ਸਾਡਾ ਘਰ ਤੁਹਾਡਾ ਆਪਣਾ ਘਰ ਆ।" ਸੰਦੀਪ ਨੇ ਨੀਰੂ ਨੂੰ ਇੰਨਾ ਹੀ ਕਿਹਾ, "ਮੈਂ ਚਾਚਾ ਜੀ ਤੇ ਚਾਚੀ ਜੀ ਨੂੰ ਲੈਣ ਚੱਲਿਆਂ, ਤੂੰ ਰੋਟੀ ਪਾਣੀ ਦਾ ਪ੍ਰਬੰਧ ਕਰ।" ਨੀਰੂ ਨੂੰ ਪਤਾ ਨਹੀਂ ਸੀ ਕਿ ਸੰਦੀਪ ਉਹਨਾਂ ਨੂੰ ਕਿੱਥੋਂ ਲੈਣ ਚੱਲਿਆ। ਉਹ ਚਾਚਾ ਚਾਚੀ ਤੋਂ ਸਮਝ ਗਈ ਕਿ ਉਹ ਬਲਦੇਵ ਸਿੰਘ ਤੇ ਕਰਤਾਰ ਕੌਰ ਨੂੰ ਲੈਣ ਗਿਆ। ਸੰਦੀਪ ਨੇ ਦੂਰੋਂ ਹੀ ਬਲਦੇਵ ਤੇ ਕਰਤਾਰ ਨੂੰ ਬੈਂਚ 'ਤੇ ਬੈਠੇ ਦੇਖ ਲਿਆ। ਉਹਨਾਂ ਦੀ ਨਜ਼ਰ ਵੀ ਪਾਰਕਿੰਗ ਵੱਲ ਟਿਕੀ ਹੋਈ ਸੀ। ਸੰਦੀਪ ਨੇ ਬਿਨਾਂ ਕੋਈ ਸਵਾਲ ਕੀਤੇ ਉਹਨਾਂ ਨੂੰ ਕਾਰ 'ਚ ਬਿਠਾਇਆ ਤੇ ਆਪਣੇ ਘਰ ਲੈ ਆਇਆ। ਬਲਦੇਵ ਸਿਉਂ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ, ਪਰ ਸੰਦੀਪ ਨੇ ਵਿੱਚੋਂ ਹੀ ਟੋਕ ਕੇ ਕਿਹਾ, "ਚਾਚਾ ਜੀ, ਤੁਸੀਂ ਮੈਨੂੰ ਉਦੋਂ ਹੀ ਕਿਉਂ ਨਾ ਦੱਸਿਆ? ਤੁਸੀਂ ਮੇਰੇ ਹੁੰਦਿਆਂ ਸਵੇਰ ਦੇ ਪਾਰਕ 'ਚ ਕਿਉਂ ਬੈਠੇ ਰਹੇ? ਮੈਨੂੰ ਤੁਸੀਂ ਬੇਗਾਨਾ ਕਿਉਂ ਸਮਝਿਆ? ਮੈਨੂੰ ਇਸ ਦਾ ਬਹੁਤ ਦੁੱਖ ਆ।" ਸੰਦੀਪ ਦੀਆਂ ਗੱਲਾਂ ਸੁਣ ਬਲਦੇਵ ਸਿੰਘ ਤੇ ਕਰਤਾਰ ਕੌਰ ਦੀਆਂ ਅੱਖਾਂ 'ਚੋਂ ਤਿਪ-ਤਿਪ ਪਾਣੀ ਵਹਿ ਤੁਰਿਆ। ਨੀਰੂ ਨੇ ਅੱਗੇ ਵਧ ਕੇ ਦੋਨਾਂ ਨੂੰ ਬੜੀ ਨਿੱਘੀ ਜਿਹੀ ਗਲਵੱਕੜੀ ਪਾਈ ਤੇ ਬੋਲੀ, "ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਕੰਮ ਨਹੀਂ ਕਰਦੀ। ਮੈਨੂੰ ਉਦੋਂ ਹੀ ਫੋਨ ਕਰ ਦੇਣਾ ਸੀ। ਅੱਜ ਤਾਂ ਅਸੀਂ ਦੋਨੋਂ ਘਰ ਸੀ। ਮੈਨੂੰ ਬੁਰਾ ਲੱਗ ਰਿਹਾ ਕਿ ਸਾਡੇ ਹੁੰਦਿਆਂ ਤੁਸੀਂ ਪਾਰਕ 'ਚ ਭੁੱਖੇ ਤਿਹਾਏ ਬੈਠੇ ਰਹੇ।" ਨੀਰੂ ਨੇ ਛੇਤੀ-ਛੇਤੀ ਰੋਟੀ ਬਣਾਈ ਤੇ ਬੜੇ ਅਦਬ ਨਾਲ ਉਹਨਾਂ ਨੂੰ ਖਵਾਈ ਤੇ ਸੌਣ ਦਾ ਕਮਰਾ ਦਿਖਾ ਦਿੱਤਾ। ਅਗਲੀ ਸਵੇਰ ਸੰਦੀਪ ਤੇ ਨੀਰੂ ਹਰਲੀਨ ਕੋਲੋਂ ਬਲਦੇਵ ਸਿਉਂ ਤੇ ਕਰਤਾਰ ਕੌਰ ਦੇ ਕੱਪੜੇ ਲੀੜੇ ਤੇ ਦਵਾਈਆਂ ਆਦਿ ਫੜ ਲਿਆਏ। ਦੋ ਤਿੰਨ ਦਿਨ ਸੰਦੀਪ ਦੇ ਘਰ ਰਹਿਣ ਮਗਰੋਂ ਬਲਦੇਵ ਸਿੰਘ ਸੰਦੀਪ ਨੂੰ ਆਖਣ ਲੱਗਾ, "ਪੁੱਤ, ਅਸੀਂ ਕਿੰਨਾ ਚਿਰ ਤੇਰੇ 'ਤੇ ਬੋਝ ਬਣ ਕੇ ਬੈਠਾਂਗੇ? ਤੂੰ ਇਉਂ ਕਰ, ਸਾਡਾ ਭਾਰਤ ਦਾ ਟਿਕਟ ਕਟਾ ਦੇ।
ਅਸੀਂ ਪਿੰਡ ਜਾ ਕੇ ਤੇਰੇ ਖਾਤੇ 'ਚ ਪੈਸੇ ਪਾ ਦਿਆਂਗੇ ਜਾਂ ਤੇਰੇ ਬਾਪੂ ਨੂੰ ਦੇ ਦੇਵਾਂਗੇ। ਸੰਦੀਪ ਹੱਸਿਆ ਤੇ ਕਹਿਣ ਲੱਗਾ, ਚਾਚਾ ਜੀ, ਤੁਸੀਂ ਮੇਰੇ ਤੇ ਬੋਝ ਨਹੀਂ। ਤੁਸੀਂ ਜਿੰਨਾ ਚਿਰ ਚਾਹੋ ਸਾਡੇ ਕੋਲ ਰਹਿ ਸਕਦੇ ਹੋ। ਬੋਝ ਸ਼ਬਦ ਕਹਿ ਕੇ ਮੈਨੂੰ ਨੀਵਾਂ ਨਾ ਕਰੋ। ਬਲਦੇਵ ਸਿੰਘ ਨੂੰ ਸ਼ਰਮ ਜਿਹੀ ਮਹਿਸੂਸ ਹੋਈ ਤੇ ਸੋਚਣ ਲੱਗ ਪਿਆ, ਜਿਹਨੂੰ ਮੈਂ ਨੀਵਾਂ ਸਮਝਦਾ ਰਿਹਾ ਉਹ ਤਾਂ ਕਿੰਨਾ ਉੱਚਾ ਹੈ। ਸੰਦੀਪ ਨੇ ਬਲਦੇਵ ਦੇ ਜ਼ੋਰ ਪਾਉਣ ਤੇ ਭਾਰਤ ਦੇ ਟਿਕਟ ਤੇ ਹੋਰ ਨਿੱਕ ਸੁੱਕ ਲੈ ਕੇ ਦਿੱਤਾ। ਇੱਥੋਂ ਤੱਕ ਕਿ ਰਿਸ਼ਤੇਦਾਰਾਂ ਲਈ ਵੀ ਕੁਝ ਨਾ ਕੁਝ ਲੈ ਕੇ ਦਿੱਤਾ, ਤਾਂ ਜੋ ਇਹਨਾਂ ਦੇ ਦਿਲ ਵਿੱਚ ਨਾ ਆਵੇ ਕਿ ਜੇ ਜ਼ੋਰਾਵਰ ਜਿਉਂਦਾ ਹੁੰਦਾ ਤਾਂ ਸਾਨੂੰ ਕੁਝ ਲੈ ਕੇ ਨਾ ਦਿੰਦਾ। ਸੰਦੀਪ ਨੇ ਭਰਾਵਾਂ ਵਰਗੇ ਦੋਸਤ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਨਿਭਾਈਆਂ। ਏਅਰਪੋਰਟ ਤੇ ਜਾਣ ਲੱਗਿਆਂ ਬਲਦੇਵ ਸਿੰਘ ਤੇ ਸੰਦੀਪ ਨੂੰ ਆਪਣੀਆਂ ਬਾਹਾਂ 'ਚ ਲੈਂਦਿਆਂ ਆਖ ਹੀ ਦਿੱਤਾ, ਪੁੱਤਰਾ, ਮੈਨੂੰ ਮਾਫ਼ ਕਰੀਂ। ਅੱਜ ਤੱਕ ਮੇਰੇ ਅੰਦਰਲਾ ਜੱਟ ਤੈਨੂੰ ਨੀਵਾਂ ਸਮਝਦਾ ਰਿਹਾ। ਅੱਜ ਤੇਰੇ ਕਿਰਦਾਰ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਨੀਵਾਂ ਤੂੰ ਨਹੀਂ, ਨੀਵਾਂ ਮੈਂ ਆਂ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਜੇ ਵੀਡੀਓ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।